ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਨੁਸਖਾ ਲੈ ਕੇ ਆਇਆ, ਉਹ ਤੁਹਾਡੀ ਮਰਦਾਨਾ ਕਮਜ਼ੋਰੀ ਤੇ ਦੂਰ ਕਰੇਗਾ ਹੀ ਅਤੇ ਤੁਹਾਡੇ ਅੰਦਰ ਇਹੋ ਜਿਹੀ ਸ਼ਕਤੀ ਪੈਦਾ ਕਰੇਗਾ ਜਿਹਦੇ ਨਾਲ ਤੁਹਾਡਾ ਹਰ ਕੰਮ ਕਰਨ ਨੂੰ ਜੀ ਕਰੇਗਾ ਅਤੇ ਤੁਸੀਂ ਹਰ ਵੇਲੇ ਇੱਕ ਇਹੋ ਜਿਹੇ ਆਨੰਦ ਵਿੱਚ ਰਹੋਗੇ ਕਿ ਤੁਸੀਂ ਆਪਣੇ ਆਪ ਨੂੰ ਹਲਕਾ ਫੁਲਕਾ ਅਤੇ ਇੱਕ ਵਧੀਆ ਮਹਿਸੂਸ ਕਰੋਗੇ ਆਪਣੇ ਆਪ ਨੂੰ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ। ਸਭ ਤੋਂ ਪਹਿਲਾਂ ਅਸੀਂ ਲੈਣੇ ਆ ਲੌਂਗ, ਇਹ ਲੈਣੇ ਅਸੀਂ ਚੌਵੀ ਗ੍ਰਾਮ। ਫਿਰ ਅਸੀਂ ਲੈਣਾ ਕੇਸਰ, ਕੇਸਰ ਲੈਣਾ ਪੰਦਰਾਂ ਗ੍ਰਾਮ। ਜਾਫਲ, ਅਕਰਕਰਾ, ਤੁਜ, ਇਹ ਲੈਣੀਆਂ ਵਾ ਅੜਤਾਲੀ ਅੜਤਾਲੀ ਗ੍ਰਾਮ ਤੇ ਕੌਂਜ ਕੌਂਜ ਦੇ ਬੀਜ ਇਹ ਲੈਣੇ ਆ ਬਹੱਤਰ ਗ੍ਰਾਮ। ਇਹਨਾਂ ਸਾਰਿਆਂ ਨੂੰ ਪੀਸ ਕੇ ਚੰਗੀ ਤਰ੍ਹਾਂ ਇਹਦੀਆਂ ਦੋ ਦੋ ਰੱਤੀ ਦੀਆਂ।